ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ, ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ। ਜਿੱਥੇ ਸਿੱਖੀ ਦਾ ਬੂਟਾ ਲਾਇਆ, ਜਿੱਥੇ ਸਿੱਖੀ ਦਾ ਬੂਟਾ ਲਾਇਆ, ਜਿੱਥੇ ਸਿੱਖੀ ਦਾ ਬੂਟਾ ਲਾਇਆ, ਜਿੱਥੇ ਸਿੱਖੀ ਦਾ ਬੂਟਾ ਲਾਇਆ। ਸਤਿਗੁਰੂ ਖਾਲਸਾ ਪੰਥ ਸਜਾਇਆ, ਸਤਿਗੁਰੂ ਖਾਲਸਾ ਪੰਥ ਸਜਾਇਆ, ਸਤਿਗੁਰੂ ਖਾਲਸਾ ਪੰਥ ਸਜਾਇਆ, ਸਤਿਗੁਰੂ ਖਾਲਸਾ ਪੰਥ ਸਜਾਇਆ। ਉਹ ਧਰਤੀ ਆਨੰਦ ਪੁਰ ਦੀ, ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ, ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ। ਜਿੱਥੇ ਸਤਿਗੁਰੂ ਮੇਰੇ ਆਏ, ਆ ਕੇ ਚਰਨ ਉਹਨਾਂ ਨੇ ਪਾਏ। ਜਿੱਥੇ ਸਤਿਗੁਰੂ ਮੇਰੇ ਆਏ, ਆ ਕੇ ਚਰਨ ਉਹਨਾਂ ਨੇ ਪਾਏ। ਉਹ ਧਰਤੀ ਆਨੰਦ ਪੁਰ ਦੀ, ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ, ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ, ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ। ਜਿੱਥੇ ਸਤਿਗੁਰੂ ਡੇਰੇ ਲਾਏ, ਜਿੱਥੇ ਸਤਿਗੁਰੂ ਡੇਰੇ ਲਾਏ, ਆ ਕੇ ਸੰਗਤਾਂ ਦਰਸ਼ਨ ਪਾਏ, ਆ ਕੇ ਸੰਗਤਾਂ ਦਰਸ਼ਨ ਪਾਏ। ਜਿੱਥੇ ਸਤਿਗੁਰੂ ਡੇਰੇ ਲਾਏ, ਆ ਕੇ ਸੰਗਤਾਂ ਦਰਸ਼ਨ ਪਾਏ। ਉਹ ਧਰਤੀ ਆਨੰਦ ਪੁਰ ਦੀ, ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ, ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ। ਮੇਰੇ ਸਤਿਗੁਰਾਂ ਦਾ ਕਹਿਣਾ, ਜ਼ੁਲਮ ਕਰਨਾ ਨਾ ਸਹਿਣਾ। ਮੇਰੇ ਸਤਿਗੁਰਾਂ ਦਾ ਕਹਿਣਾ, ਜ਼ੁਲਮ ਕਰਨਾ ਨਾ ਹੈ ਸਹਿਣਾ। ਮੇਰੇ ਸਤਿਗੁਰਾਂ ਦਾ ਕਹਿਣਾ, ਜ਼ੁਲਮ ਕਰਨਾ ਨਾ ਹੈ ਸਹਿਣਾ। ਉਹ ਧਰਤੀ ਆਨੰਦ ਪੁਰ ਦੀ, ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ, ਭਾਗਾਂ ਵਾਲੀ ਉਹ ਧਰਤੀ ਆਨੰਦ ਪੁਰ ਦੀ।
ਜਿੱਥੇ ਸਿੱਖੀ ਦਾ ਬੂਟਾ ਲਾਇਆ ਉਹ ਧਰਤੀ ਆਨੰਦਪੁਰ ਦੀ। ਜਿੱਥੇ ਸਿੱਖੀ ਦਾ ਬੂਟਾ ਲਾਇਆ ਉਹ ਧਰਤੀ ਆਨੰਦਪੁਰ ਦੀ। ਸਤਿਗੁਰ ਖਾਲਸਾ ਪੰਥ ਸਜਾਇਆ ਹੋ ਧਰਤੀ ਆਨੰਦਪੁਰ ਦੀ। ਸਤਿਗੁਰ ਖਾਲਸਾ ਪੰਥ ਸਜਾਇਆ ਹੋ ਧਰਤੀ ਆਨੰਦਪੁਰ ਦੀ। ਭਾਗਾਂ ਵਾਲੀ ਉਹ ਧਰਤੀ ਆਨੰਦਪੁਰ ਦੀ। ਭਾਗਾਂ ਵਾਲੀ ਹੋ ਧਰਤੀ ਆਨੰਦਪੁਰ ਦੀ। ਭਾਗਾਂ ਵਾਲੀ ਹੋ ਧਰਤੀ ਆਨੰਦਪੁਰ ਦੀ। ਭਾਗਾਂ ਵਾਲੀ ਹੋ ਧਰਤੀ ਆਨੰਦਪੁਰ ਦੀ। ਜਿੱਥੇ ਸਤਿਗੁਰੂ ਮੇਰੇ ਆਏ, ਜਿੱਥੇ ਸਤਿਗੁਰੂ ਮੇਰੇ ਆਏ, ਉਹਨਾਂ ਆ ਕੇ ਡੇਰੇ ਲਾਏ, ਉੱਥੇ ਆ ਕੇ ਡੇਰੇ ਲਾਏ। ਸੰਗਤਾਂ ਰਜ ਰਜ ਦਰਸ਼ਨ ਪਾਏ, ਸੰਗਤਾਂ ਰਜ ਰਜ ਦਰਸ਼ਨ ਪਾਏ। ਉਹ ਧਰਤੀ ਆਨੰਦਪੁਰ ਦੀ ਭਾਗਾਂ ਵਾਲੀ, ਹੋ ਧਰਤੀ ਆਨੰਦਪੁਰ ਦੀ ਭਾਗਾਂ ਵਾਲੀ, ਹੋ ਧਰਤੀ ਆਨੰਦਪੁਰ ਦੀ ਭਾਗਾਂ ਵਾਲੀ, ਹੋ ਧਰਤੀ ਆਨੰਦਪੁਰ ਦੀ। ਵਾਹਿਗੁਰੂ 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 ਵਾਹਿਗੁਰੂ। ਹੋ ਧਰਤੀ ਆਨੰਦਪੁਰ ਦੀ ਭਾਗਾਂ ਵਾਲੀ, ਹੋ ਧਰਤੀ ਆਨੰਦਪੁਰ ਦੀ ਭਾਗਾਂ ਵਾਲੀ, ਹੋ ਧਰਤੀ ਆਨੰਦਪੁਰ ਦੀ ਭਾਗਾਂ ਵਾਲੀ, ਹੋ ਧਰਤੀ ਆਨੰਦਪੁਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ।